ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਪੀਰ ਜਿੰਦਾ ਸ਼ਹੀਦ ਜੀ। ਅੱਜ ਅਸੀਂ PGI ਲੰਗਰ ਲੋੜਵੰਦ ਸੇਵਾ ਮਿਸ਼ਨ ਦੇ ਸਮੂਹ ਸੇਵਾਦਾਰ ਨੂਰਪੁਰਬੇਦੀ ਤੋਂ, ਪਹਿਲਾ ਵੀ ਪਹਿਲਾ ਐਤਵਾਰ ਹੋਣ ਦੇ ਕਾਰਨ ਅਸੀਂ ਮਹੀਨਾਵਾਰ ਜਿਹੜੀ ਸੇਵਾ ਹੈ ਪੀਜੀਆਈ ਲੰਗਰ ਦੀ ਲੈ ਕੇ ਜਾਂਦੇ ਹਾਂ ਪੀਜੀਆਈ ਦੇ ਮਰੀਜ਼ਾਂ ਅਤੇ ਉਹਨਾਂ ਦੇ ਵਾਰਸਾਂ ਦੇ ਲਈ, ਜਿਹਦੇ ਵਿੱਚ ਸਾਡੇ ਇਲਾਕੇ ਦੇ ਜਿਹੜੇ ਦਾਨੀ ਸੱਜਣ ਹੈ, ਸਾਡੇ ਸੇਵਾਦਾਰ ਵੀਰ ਹੈ, ਉਹ ਸਾਡੀ ਜਿਹੜੀ ਹੈ ਇਸ ਨੇਕ ਕਾਰਜ ਦੇ ਵਿੱਚ ਜਿਹੜਾ ਉਹ ਸਾਡੀ ਮਦਦ ਕਰਦੇ ਆ। ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਇਸ ਨੇਕ ਕਾਰਜ ਵਿੱਚ ਜਿਹੜਾ ਹੈ ਸਾਡੇ ਨ- ਕਾਰਜ ਨੂੰ ਸਫਲ ਬਣਾਉਂਦੇ ਆ। ਤੇ ਅਸੀਂ ਆਸ ਕਰਦੇ ਆ ਵੀ ਕਿਸੇ ਗਰੀਬ ਲੋੜਵੰਦ ਦੀ ਮਦਦ ਜਿਹੜੀ ਹੈ ਉਹ ਸਾਨੂੰ ਕਰਨੀ ਚਾਹੀਦੀ ਹੈ। ਤੇ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਵਿੱਚ ਸਾਡੇ ਵਿੱਚ ਮਾਨਯੋਗ ਸਾਬਕਾ ਅ, ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸ਼੍ਰੀ ਰਾਜਕੁਮਾਰ ਜੀ ਖੋਸਲਾ ਜੀ ਸਾਡੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਆਏ ਹੈ। ਅਸੀਂ ਇਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਕਰਦੇ। ਨਾਲ ਸੰਜੀਵ ਮੋਠਾਪੁਰ ਜੀ ਸੇਵਾ ਦੇ ਪੁੰਜ ਹੈ, ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ ਜੀ। ਤੇ ਮੈਂ ਗੁਜ਼ਾਰਿਸ਼ ਕਰੂੰਗਾ ਅ, ਖੋਸਲਾ ਜੀ ਨੂੰ ਕਿ ਉਹ ਜਿਹੜੇ ਸਾਡੇ ਬੱਚਿਆਂ ਨੂੰ ਆਸ਼ੀਰਵਾਦ ਦੇ ਤੌਰ ਤੇ ਦੋ ਸ਼ਬਦ ਜ਼ਰੂਰ ਕਹਿਣ।
ਧੰਨ ਧੰਨ ਪੀਰ ਬਾਬਾ ਜਿੰਦਾ ਸ਼ਹੀਦ ਜੀ ਸੁਸਾਇਟੀ ਵੱਲੋਂ ਤੇ ਸੇਵਾਦਾਰ ਮਾਸਟਰ ਚੰਨਣ ਸਿੰਘ ਜੀ, ਸੇਵਾ ਦੇ ਪੁੰਜ, ਸਾਡੇ ਇਲਾਕੇ ਦੇ ਮਾਣ, ਤੇ ਜਿਹੜੇ ਕਾਫੀ ਸਮੇਂ ਤੋਂ ਜਿਹੜੀ ਹੈ ਇਹ ਲੰਗਰ ਦੀ ਸੇਵਾ ਪੀਜੀਆਈ ਵਾਸਤੇ ਕਰ ਰਹੇ ਆ ਤੇ ਸਮੂਹ ਸ- ਇਲਾਕੇ ਦੀ ਸਹਿਯੋਗ ਦੇ ਨਾਲ। ਤੇ ਅੱਜ ਮਤਲਬ ਹਰ ਐਤਵਾਰ, ਜਿਹੜਾ ਮਹੀਨੇ ਦਾ ਪਹਿਲਾ ਐਤਵਾਰ ਹੈ, ਉਹ ਇੱਥੋਂ ਸੇਵਾ ਜਾਂਦੀ ਹੈ ਤੇ ਜਿਹੜੇ ਉੱਥੇ ਪੀਜੀਆਈ ਦੇ ਵਿੱਚ ਮਰੀਜ਼ ਆ ਉਹਨਾਂ ਵਾਸਤੇ ਖਾਣਾ ਤੇ ਫਰੂਟ ਤੇ ਹੋਰ ਦਵਾਈਆਂ ਦੀ ਜਿਹੜੀ ਸੇਵਾ ਇਹ ਸ- ਮਾਸਟਰ ਚੰਨਣ ਸਿੰਘ ਦੇ ਸਮੂਹ ਸੇਵਾਦਾਰਾਂ ਵੱਲੋਂ ਜਿਹੜੀ ਕੀਤੀ ਜਾਂਦੀ ਹੈ। ਮੈਨੂੰ ਵੀ ਅੱਜ ਹੀ ਇਹ ਸੁਭਾਗ ਪ੍ਰਾਪਤ ਹੋਇਆ ਕਿ ਇਹਨਾਂ ਦੇ ਨਾਲ ਜੁੜਨ ਦਾ ਸੁਭਾਗ ਪ੍ਰਾਪਤ ਹੋਇਆ। ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਕਿ ਮੈਨੂੰ ਵੀ ਇਹਨਾਂ ਦੇ ਨਾਲ ਜਿਹੜਾ ਹੈ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਇਹ ਹੋਵੇ ਵੀ ਮੈਂ ਵੀ ਜਿਹੜਾ ਹੈ ਮਤਲਬ ਇਹਨਾਂ ਦੇ ਨਾਲ ਸੇਵਾ ਦੇ ਵਿੱਚ ਮਤਲਬ ਭਾਗੀਦਾਰ ਹੋਵਾਂਗਾ। ਸੋ ਮੈਂ ਇਲਾਕੇ ਦੇ ਸਮੂਹ ਜਿਹੜੇ ਵਸਿੰਦੇ ਆ ਉਹਨਾਂ ਨੂੰ ਸ- ਬੇਨਤੀ ਕਰਾਂਗਾ ਕਿ ਇਸ ਤਰ੍ਹਾਂ ਦੇ ਜਿਹੜੇ ਕਾਮਨ ਕਾਜ਼ ਹੈ, ਜਿਹੜੇ ਲੋਕਾਂ ਦੀ ਸੇਵਾ ਜਿਹੜੀ ਅ, ਅ, ਜਿਹੜੇ ਉੱਥੇ ਗਰੀਬ ਅ, ਜਨਤਾ ਹੈਗੀ ਹੈ ਪੀਜੀਆਈ ਦੇ ਵਿੱਚ ਅਲੱਗ-ਅਲੱਗ ਅ, ਆਪਣਾ ਸਟੇਟਾਂ ਤੋਂ ਵਿੱਚ ਬਹੁਤ ਗਰੀਬ ਜਨਤਾ ਉੱਥੇ ਹੈਗੀ, ਉਹਨਾਂ ਨੂੰ ਜਿਹੜੀ ਸੇਵਾ ਦੀ ਜਿਹੜੀ ਹੈ ਅ, ਲੰਗਰ ਦੀ ਸੇਵਾ, ਦਵਾਈ ਦੀ ਸੇਵਾ ਤੇ ਹੋਰ ਤਰ੍ਹਾਂ ਦੀ ਜਿਹੜੀ ਸੇਵਾ ਉੱਥੇ ਕੀਤੀ ਜਾਂਦੀ ਹੈ।
ਬੀਬੀ ਆ ਜਾਓ, ਤੁਸੀਂ ਵੀ ਆ ਜਾਓ, ਆ ਜਾਓ।
ਉੱਥੇ ਖੜ।
ਤੁਸੀਂ ਖੜ ਜਾਓ, ਉਦਾਂ ਨਾਲ ਖੜ ਜਾਓ, ਕੋਈ ਗੱਲ ਨਹੀਂ।
ਪਿਆਰੇ ਨੂੰ ਖਾ ਜੀ ਬੇਟਾ ਰੋਟੀ, ਉਹਨੂੰ ਭੁੱਖ ਲੱਗੀ ਹੋਣੀ। ਕਿੱਦਾਂ ਪਿਆਰਾ ਕਹਾਂ ਤੇਰੀ ਲਾਈਨ ਬਣੀ ਜਾਂਦੀ, ਰੋਟੀ ਖਾ ਲੈ ਪਹਿਲਾਂ। ਕਿੱਧਰ ਹੈ? ਉਹਨੂੰ ਕਹਿ ਦਿਓ, ਫੇਰ ਉਹ ਆਊਗਾ ਇੱਥੇ।
सुन नहीं रहे ना आपको, बोल दी ना वो। वो लाइन है, वो देखिए, सॉरी, वो देखो कहाँ से लाइन है उधर देखो। चलो।
अरे वो सारी बात ठीक है, हर एक को नहीं, आपकी बात अलग है, हर एक बस आपको कर दिया। चलो भाई, चलो चलो चलो।